ਇਸ ਦੁਖਦਾਈ ਨਿਊਜ਼ ਦੇ ਬਾਰੇ ਚ।
ਲਖਵੀਰ ਸਿੰਘ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਨਮਸਕਾਰ ਕਹਿਣਾ।
ਨਮਸਕਾਰ।
ਤੇ ਇਹ ਦੁਰਘਟਨਾ ਔਰ ਦੁਖਦਾਇਕ ਘਟਨਾ ਜਿਹੜੀ ਹੋਈ ਹੈ, ਇਹ ਉਨੱਤੀ ਤਰੀਕ ਨੂੰ ਰਾਤ ਨੂੰ ਬਾਥ ਕੈਸਲ ਦੇ ਵਿੱਚ ਹੋਈ ਹੈ, ਜਿਹਦੇ 'ਚ ਇੱਕ ਵਾਸੂ ਚੋਪੜਾ ਤੇ ਨੀਰੂ ਛਾਬੜਾ, ਦੋ ਦੀ ਡੈਥ ਹੋ ਗਈ ਹੈ ਤੇ ਇੱਕ ਇੰਜਰਡ ਹੋ ਗਿਆ। ਇਹ ਦੋ ਗੈਂਗਸਟਰਸ ਦੇ ਵਿੱਚ ਬਦਕਿਸਮਤੀ ਨਾਲ ਗੋਲੀ ਚੱਲੀ ਹੈ। ਇਹ ਜਿਹੜਾ ਗੈਂਗਸਟਰਸ ਦਾ ਕਲਚਰ ਹੈ, ਪੰਜਾਬ ਦੇ ਵਿੱਚ ਰੁਕਣ ਦਾ ਨਾਂ ਨਹੀਂ ਲੈ ਰਿਹਾ ਔਰ ਬੜੀ ਇਹ ਪੰਜਾਬ ਦੇ ਲਈ ਵੀ ਬਦਕਿਸਮਤੀ ਹੈ ਵੀ ਜਿਹੜਾ ਇਹ ਗੈਂਗਸਟਰਸ ਦਾ ਕਲਚਰ ਹੈ, ਦਿਨ ਬ ਦਿਨ ਵੱਧਦਾ ਜਾ ਰਿਹਾ। ਹਾਲਾਂਕਿ ਪੁਲਿਸ ਪ੍ਰਸ਼ਾਸਨ ਪੁਲਿਸ ਜਾਂ ਪ੍ਰਸ਼ਾਸਨ ਇਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹ ਵੀ ਇਸ ਨੂੰ ਕੰਟਰੋਲ ਕਰਨ 'ਚ ਨਾਕਾਮ ਰਹੇ ਨੇ। ਦੂਜੀ ਮੈਂ